ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਰਿਸ਼ਤੇ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ 6 ਲੜਕੀਆਂ ਤੇ 3 ਲੜਕਿਆਂ ਦੇ ਰਿਸ਼ਤੇ ਲੈ ਕੇ ਆਏ ਹਾਂ ਜੀ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ, ਨਾਲ ਲੱਗਦੇ ਬੈਲ ਆਈਕਨ ਨੂੰ ਪ੍ਰੈਸ ਕਰੋ ਤਾਂ ਜੋ ਕਿ ਸਾਡੀਆਂ ਆਉਣ ਵਾਲੀਆਂ ਨਵੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਜੇਕਰ ਤੁਸੀਂ ਵੀ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੀ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ WhatsApp number ਤੇ ਮੈਸੇਜ ਕਰਕੇ ਬਾਇਓਡਾਟਾ ਭੇਜ ਕੇ ਤੁਸੀਂ ਐਡ ਲਗਵਾ ਸਕਦੇ ਹੋ ਜੀ। ਅਸੀਂ ਲੜਕੀਆਂ ਦੀ ਐਡ ਬਿਲਕੁਲ ਫ੍ਰੀ ਦੇ ਵਿੱਚ ਲਗਾਉਣੇ ਆ ਤੇ ਲੜਕਿਆਂ ਦੀ ਐਡ ਦੇ ਲਈ ਅਸੀਂ ਫੀਸ ਲੈਂਦੇ ਆ ਜੀ। ਫੀਸ ਤੁਹਾਨੂੰ ਮੈਸੇਜ ਦੇ ਵਿੱਚ ਦੱਸ ਦਿੱਤੀ ਜਾਵੇਗੀ ਜੀ। ਤੇ ਸਾਡਾ ਇਸ WhatsApp number ਤੋਂ ਇਲਾਵਾ ਹੋਰ ਕੋਈ ਵੀ ਨੰਬਰ ਨਹੀਂ ਹੈਗਾ, ਸਾਡਾ ਓਨਲੀ ਇੱਕ WhatsApp number ਹੀ ਹੈ। ਤੇ ਸਾਡੇ ਕੋਲੋਂ ਸਿਰਫ ਫੈਮਿਲੀ ਵਾਲੇ ਹੀ ਆਪਣਾ ਨੰਬਰ ਭੇਜ ਕੇ ਐਡ ਪਵਾਉਣ ਜੀ, ਸਾਨੂੰ ਕੋਈ ਵੀ ਮੈਰਿਜ ਬਿਊਰੋ ਵਾਲਾ ਐਡ ਬਾਇਓਡਾਟਾ ਨਾ ਭੇਜੇ। ਹਾਂਜੀ, ਅੱਜ ਦਾ ਪਹਿਲਾ ਰਿਸ਼ਤਾ ਨੋਟ ਕਰੋ। ਨਾਮ ਕੌਰ, ਪਤਾ ਬਰਨਾਲਾ, ਕਾਸਟ ਰਾਮਦਾਸੀਆ ਸਿੱਖ, ਉਮਰ 3/3/1996, ਕੱਦ 5 ਫੁੱਟ 4 ਇੰਚ, ਪੜ੍ਹਾਈ PhDC, ਭਰਾ ਇੱਕ ਏ ਜੀ ਤੇ ਭੈਣ ਵੀ ਇੱਕ ਏ। ਮੰਗ ਏ ਜੀ ਪਰਿਵਾਰ ਦੀ, ਮੁੰਡਾ ਸਰਕਾਰੀ ਨੌਕਰੀ ਤੇ ਹੋਵੇ ਤੇ ਬਰਨਾਲਾ, ਮੋਗਾ, ਮਲੇਰਕੋਟਲਾ, ਲੁਧਿਆਣੇ ਨੂੰ ਪਹਿਲ ਏ। ਤੇ ਨਾਲ ਹੀ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਜੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਪਤਾ ਖੰਨਾ, ਕਾਸਟ ਮਹਿਰਾ ਸਿੱਖ, ਉਮਰ 16/6/1994, ਕੱਦ 5 ਫੁੱਟ 5 ਇੰਚ, ਪੜ੍ਹਾਈ MA with computer course 1 year, IELTS 5.5 band score ਨੇ, now is working on reception। ਮੰਗ ਏ ਜੀ ਪਰਿਵਾਰ ਦੀ, ਮੁੰਡਾ NRI ਹੋਵੇ ਤੇ ਓਨਲੀ ਜਨਰਲ ਤੇ BC ਹੀ ਇਹਨਾਂ ਨੂੰ ਕੰਟੈਕਟ ਕਰਨ ਜੀ। ਇਸ ਕਾਸਟ ਤੋਂ ਇਲਾਵਾ ਹੋਰ ਕਾਸਟ ਇਹਨਾਂ ਦੇ ਨਾਲ ਸੰਪਰਕ ਨਾ ਕਰਨ। ਨਾਲ ਹੀ ਪਰਿਵਾਰ ਦਾ ਦਿੱਤਾ ਗਿਆ ਹੈ ਜੀ ਨੰਬਰ। ਦਿੱਤੇ ਗਏ ਨੰਬਰ ਤੇ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰਕੇ ਵਧੇਰੇ ਜਾਣਕਾਰੀ ਵੀ ਲੈ ਸਕਦੇ ਹੋ ਜੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸੁਖਦੀਪ ਕੌਰ, ਪਤਾ ਗੁਰਦਾਸਪੁਰ, ਕਾਸਟ ਜੱਟ ਸਿੱਖ, ਗੋਤ ਖਹਿਰਾ, ਉਮਰ 1992, ਕੱਦ 5 ਫੁੱਟ 6 ਇੰਚ, ਪੜ੍ਹਾਈ BCA MCA, now living Canada PR, ਕੁੜੀ ਡਿਵੋਰਸਡ ਹੈ ਜੀ। ਮੰਗ ਏ ਜੀ ਪਰਿਵਾਰ ਦੀ, ਮੁੰਡਾ ਸੋਹਣਾ ਸੁਨੱਖਾ ਹੋਵੇ ਤੇ ਹਾਈਟ 6 ਫੁੱਟ ਹੋਵੇ ਤੇ ਕੈਨੇਡਾ ਹੋਵੇ। ਜੇ ਪੰਜਾਬ ਤੋਂ ਹੋਵੇ ਤਾਂ ਵਧੀਆ ਘਰ ਪਰਿਵਾਰ ਤੋਂ ਹੋਵੇ ਤੇ ਕੈਨੇਡਾ ਨੂੰ ਪਹਿਲ ਏ ਜੀ। ਨਾਲ ਹੀ ਦਿੱਤਾ ਗਿਆ ਹੈ ਜੀ ਨੰਬਰ ਪਰਿਵਾਰ ਦਾ। ਦਿੱਤੇ ਗਏ ਪਰਿਵਾਰ ਦੇ ਨੰਬਰ ਤੇ ਤੁਸੀਂ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਜੀ।
ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੋਮਲਪ੍ਰੀਤ ਕੌਰ, ਪਤਾ ਪਟਿਆਲਾ, ਕਾਸਟ ਕੰਬੋਜ, ਉਮਰ 23/4/1991, ਕੱਦ 5 ਫੁੱਟ 5 ਇੰਚ, ਪੜ੍ਹਾਈ BSc, BEd, MSc math, MEd, CSIR UGC NET qualified maths, PhD। ਕੰਮ ਹੈ ਜੀ ਇਹਨਾਂ ਦਾ working as assistant professor in government job college as contractual। Father advocate ਨੇ ਜੀ, mother head at government school ਦੇ ਵਿੱਚ, ਸਟੇਟ ਹਰਿਆਣਾ ਤੋਂ ਨੇ ਜੀ ਤੇ ਕੁੜੀ ਤਲਾਕਸ਼ੁਦਾ ਹੈ। One child living together, PSTET 2 clear ਨੇ। ਤੇ ਨਾਲ ਹੀ ਦਿੱਤਾ ਗਿਆ ਹੈ ਜੀ ਪਰਿਵਾਰ ਦਾ ਨੰਬਰ। ਦਿੱਤੇ ਗਏ ਪਰਿਵਾਰ ਦੇ ਨੰਬਰ ਤੇ ਤੁਸੀਂ ਫੈਮਿਲੀ ਦੇ ਨਾਲ ਡਾਇਰੈਕਟ ਗੱਲਬਾਤ ਕਰਕੇ ਵਧੇਰੇ ਜਾਣਕਾਰੀ ਵੀ ਲੈ ਸਕਦੇ ਹੋ ਜੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਕਾਸਟ ਰਾਮਦਾਸੀਆ ਸਿੱਖ, ਉਮਰ 1/10/1994, ਕੱਦ 5 ਫੁੱਟ 8 ਇੰਚ, ਪੜ੍ਹਾਈ ਪਲੱਸ 2 ਪਾਸ ਨੇ ਜੀ। ਭਰਾ ਇੱਕ ਏ ਤੇ ਭੈਣ ਵੀ ਇੱਕ ਏ। ਕੰਮ ਏ ਜੀ ਮੁੰਡਾ 2018 ਤੋਂ ਏਅਰ ਫੋਰਸ ਦੇ ਵਿੱਚ ਕੰਮ ਕਰਦਾ ਹੈ, ਸੌਰੀ, ਏਅਰ ਫੋਰਸ ਦੇ ਵਿੱਚ ਜੌਬ ਕਰਦੇ ਨੇ ਤੇ ਅਜੇ ਕੱਚੇ ਹੀ ਨੇ। ਸੈਲਰੀ 15,000 ਰੁਪਏ ਆ। ਮੰਗ ਏ ਜੀ ਪਰਿਵਾਰ ਦੀ ਕੁੜੀ ਪੜ੍ਹੀ ਲਿਖੀ ਹੋਵੇ, ਬੀਏ ਕੀਤੀ ਹੋਵੇ ਤੇ ਲੜਕੀ ਦੀ ਉਮਰ 26 ਸਾਲ ਤੋਂ ਵੱਧ ਨਾ ਹੋਵੇ। ਤੇ ਪਰਿਵਾਰ ਦਾ ਨਾਲ ਦਿੱਤਾ ਗਿਆ ਜੀ ਨੰਬਰ। ਦਿੱਤੇ ਗਏ ਨੰਬਰ ਤੇ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਤੁਸੀਂ ਕਰ ਸਕਦੇ ਹੋ ਜੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਪਤਾ ਮੋਗਾ, ਕਾਸਟ ਜੱਟ ਸਿੱਖ, ਗੋਤ ਸਿੱਧੂ, ਉਮਰ 12 ਜੁਲਾਈ 2002, ਕੱਦ 5 ਫੁੱਟ 5 ਇੰਚ, ਪੜ੍ਹਾਈ ਪਲੱਸ 2 ਪਾਸ, ਨਾਲ ਬੈਂਡ ਸਕੋਰ 5.5, ਐਗਜ਼ਾਮ ਨੇਮ UKVI। ਮੰਗ ਏ ਜੀ ਪਰਿਵਾਰ ਦੀ, ਇਹਨਾਂ ਦੇ ਨਾਲ ਉਹੀ ਪਰਿਵਾਰ ਸੰਪਰਕ ਕਰਨ ਜਿਹੜੇ ਲੜਕੀ ਦੀ ਫਾਈਲ ਤੇ ਖਰਚਾ ਕਰ ਸਕਦੇ ਨੇ। ਤੇ ਨਾਲ ਹੀ ਦਿੱਤਾ ਗਿਆ ਜੀ ਪਰਿਵਾਰ ਦਾ ਨੰਬਰ। ਦਿੱਤੇ ਗਏ ਨੰਬਰ ਤੇ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਦਿਲਬਾਗ ਸਿੰਘ, ਪਤਾ ਤਰਨਤਾਰਨ, ਨੌਸ਼ਹਿਰਾ ਪੰਨੂਆਂ, ਕਾਸਟ ਜੱਟ ਸਿੱਖ, ਉਮਰ 30 ਸਾਲ, ਕੱਦ 5 ਫੁੱਟ 11 ਇੰਚ, ਪੜ੍ਹਾਈ ਪਲੱਸ 2 ਪਾਸ, ਫੈਮਿਲੀ ਦੇ ਵਿੱਚ ਮਾਤਾ ਪਿਤਾ ਨਹੀਂ ਹਨ, ਭੈਣ ਇੱਕ ਏ ਜੀ, ਮੈਰਿਡ ਏ। ਤੇ ਕੰਮ ਏ ਜੀ ਮੁੰਡਾ ਸਿੰਗਾਪੁਰ ਦੇ ਵਿੱਚ ਵਧੀਆ ਕੰਮਕਾਰ ਕਰਦਾ ਏ, ਸੈਲਰੀ 60,000 ਤੋਂ 70,000 ਪਰ ਮੰਥ ਦੀ ਏ। ਮੰਗ ਏ ਜੀ ਕੁੜੀ ਸੋਹਣੀ ਸੁਨੱਖੀ ਹੋਵੇ, ਵਧੀਆ ਪਰਿਵਾਰ ਤੋਂ ਹੋਵੇ, ਭਾਵੇਂ ਪਲੱਸ 2 ਪਾਸ ਹੋਵੇ, ਜੱਟ ਸਿੱਖ ਪਰਿਵਾਰ ਤੋਂ ਹੋਵੇ, ਹੋਰ ਪਰਿਵਾਰ ਦੀ ਕੋਈ ਮੰਗ ਨਹੀਂ।
ਨਾਲ ਹੀ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਜੀ, ਦਿੱਤੇ ਗਏ ਨੰਬਰ ਤੇ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਆਕਾਸ਼ਦੀਪ ਕੌਰ, ਕਾਸਟ ਜੱਟ ਸਿੱਖ, ਗੋਤ ਔਲਖ, ਉਮਰ 12/2/94, ਕੱਦ 5 ਫੁੱਟ 5 ਇੰਚ, ਭਰਾ ਦੋ ਨੇ ਜੀ, USA settle ਨੇ, ਪੜ੍ਹਾਈ BSc nursing, father expire ਨੇ ਜੀ ਤੇ ਮਦਰ ਆਂਗਣਵਾੜੀ ਵਰਕਰ ਨੇ। ਕੰਮ ਹੈ ਜੀ ਜੌਬ ਇਨ ਪ੍ਰਾਈਵੇਟ ਹਸਪੀਟਲ ਦੇ ਵਿੱਚ ਕੁੜੀ ਕੰਮ ਕਰਦੀ ਆ ਤੇ ਮੰਗ ਹੈ ਜੀ ਮੁੰਡਾ ਕੈਨੇਡਾ ਜਾਂ USA PR ਹੋਵੇ ਤੇ ਨਾਲ ਹੀ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ, ਤੁਸੀਂ ਨੋਟ ਕਰ ਸਕਦੇ ਹੋ ਤੇ ਡਾਇਰੈਕਟ ਪਰਿਵਾਰ ਦੇ ਨਾਲ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਬਟਾਲਾ, ਕਾਸਟ ਜੱਟ ਸਿੱਖ, ਉਮਰ 27 ਸਾਲ, ਕੱਦ 6 ਫੁੱਟ 3 ਇੰਚ, ਪੜ੍ਹਾਈ ਪਲੱਸ 2 ਪਾਸ, ਭਰਾ ਇੱਕ ਏ ਜੀ, ਮੈਰਿਡ ਏ, ਦੁਬਈ ਡਰਾਈਵਿੰਗ ਕਰਦੇ ਆ। ਭੈਣ ਇੱਕ ਏ, ਉਹ ਵੀ ਮੈਰਿਡ ਨੇ। ਫੈਮਿਲੀ ਦੇ ਵਿੱਚ ਮਾਤਾ ਪਿਤਾ ਨੇ ਤੇ ਕੰਮ ਏ ਜੀ ਮੁੰਡਾ ਦੁਬਈ ਵਿੱਚ 8 ਸਾਲ ਤੋਂ ਡਰਾਈਵਰੀ ਕਰਦਾ ਏ। ਮੰਗ ਏ ਪਰਿਵਾਰ ਦੀ ਕੁੜੀ ਸੋਹਣੀ ਸੁਨੱਖੀ ਹੋਵੇ, ਵਧੀਆ ਪਰਿਵਾਰ ਤੋਂ ਹੋਵੇ, ਭਾਵੇਂ ਪਲੱਸ 2 ਪਾਸ ਹੋਵੇ ਤੇ ਲੰਬੇ ਕੱਦ ਵਾਲੀ ਹੋਵੇ। ਤੇ ਨੰਬਰ ਦਿੱਤਾ ਗਿਆ ਜੀ ਪਰਿਵਾਰ ਦਾ, ਨੋਟ ਕਰ ਸਕਦੇ ਹੋ ਤੇ ਦਿੱਤੇ ਗਏ ਨੰਬਰ ਤੇ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਜੀ। ਇਹ ਸੀ ਜੀ ਆਪਣੇ ਅੱਜ ਦੇ ਕੁਝ ਨਵੇਂ ਰਿਸ਼ਤੇ। ਜੇ ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਰਿਸ਼ਤਾ ਪਸੰਦ ਆਉਂਦਾ ਹੈ ਤਾਂ ਦਿੱਤੇ ਗਏ ਪਰਿਵਾਰ ਦੇ ਨੰਬਰਾਂ ਤੇ ਡਾਇਰੈਕਟ ਗੱਲਬਾਤ ਕਰੋ ਜੀ। ਰਿਸ਼ਤਾ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਜਾਂਚ ਪੜਤਾਲ ਕਰੋ। ਜੇਕਰ ਤੁਹਾਨੂੰ ਸਾਡੀਆਂ ਵੀਡੀਓ ਦੇ ਵਿੱਚੋਂ ਕੋਈ ਵੀ ਰਿਸ਼ਤਾ ਪਸੰਦ ਆਉਂਦਾ ਹੈ ਤਾਂ ਚੰਗੀ ਤਰ੍ਹਾਂ ਜਾਂਚ ਪੜਤਾਲ ਕਰਕੇ ਕਰੋ ਜੀ। ਅਗਰ ਤੁਹਾਨੂੰ ਰਿਸ਼ਤਾ ਕਰਨ ਸਮੇਂ ਜਾਂ ਰਿਸ਼ਤਾ ਕਰਨ ਤੋਂ ਬਾਅਦ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਅਗਰ ਕੋਈ ਵੀ ਪ੍ਰੋਬਲਮ ਆਉਂਦੀ ਹੈ ਤਾਂ ਉਸ ਦੇ ਜ਼ਿੰਮੇਵਾਰ ਤੁਸੀਂ ਖੁਦ ਹੋਵੋਗੇ ਜੀ, ਕਿਉਂਕਿ ਸਾਡਾ ਕੰਮ ਸਿਰਫ ਐਡ ਲਗਾਉਣ ਦਾ ਹੈ ਜੀ, ਅਸੀਂ ਖੁਦ ਰਿਸ਼ਤੇ ਨਹੀਂ ਕਰਵਾਉਂਦੇ। ਜੇਕਰ ਤੁਸੀਂ ਵੀ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੀ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ WhatsApp number ਤੇ ਮੈਸੇਜ ਕਰਕੇ ਬਾਇਓਡਾਟਾ ਭੇਜ ਕੇ ਤੁਸੀਂ ਐਡ ਲਗਵਾ ਸਕਦੇ ਹੋ ਜੀ। ਸਾਡਾ ਓਨਲੀ ਇੱਕ ਹੀ ਨੰਬਰ ਹੈ ਜੋ WhatsApp ਤੇ ਚੱਲਦਾ ਹੈ, ਇਸ ਤੋਂ ਇਲਾਵਾ ਸਾਡਾ ਕੋਈ ਨੰਬਰ ਨਹੀਂ ਹੈਗਾ। ਲੜਕੀਆਂ ਦੀ ਅਸੀਂ ਐਡ ਬਿਲਕੁਲ ਫ੍ਰੀ ਲਗਾਉਣੇ ਆ ਤੇ ਲੜਕਿਆਂ ਦੀ ਐਡ ਦੇ ਲਈ ਅਸੀਂ ਫੀਸ ਲੈਂਦੇ ਆ ਤੇ ਫੀਸ ਤੁਹਾਨੂੰ ਮੈਸੇਜ ਦੇ ਵਿੱਚ ਦੱਸ ਦਿੱਤੀ ਜਾਵੇਗੀ। ਫੀਸ ਅਸੀਂ ਓਨਲੀ ਇੱਕ ਵਾਰ ਹੀ ਲੈਂਦੇ ਆ ਤੇ ਜਿੰਨਾ ਸਮਾਂ ਰਿਸ਼ਤਾ ਤੁਹਾਡਾ ਨਹੀਂ ਹੁੰਦਾ, ਅਸੀਂ ਐਡ ਵਾਰ-ਵਾਰ ਰਿਪੀਟ ਕਰਦੇ ਆ ਕੁਝ ਦਿਨਾਂ ਦੇ ਬਾਅਦ। ਮਿਲਦੇ ਆ ਜੀ ਨਵੀਂ ਵੀਡੀਓ ਦੇ ਨਾਲ। ਧੰਨਵਾਦ।